ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣਾ ਨਵੇਂ ਵਲੌਗ 'ਚ। ਤਾਂ ਆਪਾਂ ਜੀ ਅੱਜ ਆਪਣਾ ਤੁਹਾਨੂੰ ਪਤਾ ਹੀ ਕੰਮ ਚੱਲ ਰਿਹਾ ਮਕਾਨ ਦਾ, ਤੇ ਆਪਾਂ ਅੱਜ ਬੰਦੇ ਦੋ ਤਿੰਨ ਵਧਾਏ ਆ ਹੋਰ, ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹਨਾਂ ਦੀ ਦਿਹਾੜੀ ਬਾਰੇ ਤੁਹਾਨੂੰ ਦੱਸਣਗੇ। ਵੈਸੇ ਤਾਂ ਆਪਾਂ ਜਿਹੜੇ ਮੇਨ ਬੰਦੇ ਰੱਖੇ ਆ ਨਾ, ਤਕਰੀਬਨ ਚਾਰ ਬੰਦੇ ਰੱਖੇ ਆ, ਉਹ ਪੂਰੇ ਫੁੱਲ ਦਿਹਾੜੀ ਵਾਲੇ ਆ, ਬੰਦੇ ਵੀ ਕੰਮ ਪੂਰਾ ਕਰਦੇ ਆ ਜ਼ੋਰ ਨਾਲ, ਤੁਹਾਨੂੰ ਉਹ ਵੀ ਵਿਖਾਵਾਂਗਾ। ਜਿਹੜੇ ਦੋ ਦੋ ਵਾਲੇ ਹੈਗੇ ਨੇ ਵਿੱਚ, ਉਹ ਵੀ ਤਿੰਨ ਕੁ ਹੈਗੇ ਆ ਬੰਦੇ, ਉਹ ਵੀ ਤੁਹਾਨੂੰ ਦਿਖਾਵਾਂਗਾ, ਕਿਉਂਕਿ ਉਹਨਾਂ ਨੇ ਇਕੱਲਾ ਕੰਮ ਹੀ 200 ਦਾ ਕਰਨਾ ਹੈ, ਭਾਵੇਂ ਉਹਨਾਂ ਜਿੰਨਾ ਮਰਜ਼ੀ ਰੋਅਬ ਮਾਰੀ ਆ ਕਿ ਤੂੰ ਇੰਨਾ ਕੰਮ ਕਰਨਾ ਹੀ, ਉਹਨਾਂ ਨੇ ਕਰਨਾ 200 ਦਾ ਹੀ ਹੈ। ਤੇ ਬਾਕੀ ਆਪਾਂ ਪਹਿਲਾਂ ਗੱਲ ਕਰਦੇ ਹਾਂ, ਪਹਿਲਾਂ ਗੱਲ ਰਾਣੇ ਸ਼ੁਰੂ ਕਰ, ਰਾਣੇ ਕਿਉਂਕਿ ਇੱਕ ਦਿਨ ਆਉਂਦਾ, 3 ਦਿਨ ਛੁੱਟੀ ਕਰਦਾ ਹੈ। ਇਹ ਤਾਂ ਉਹ ਹੈ ਜਿਹੜਾ ਇੱਕ ਪੁਰਾਣੀ ਕਹਾਵਤ ਨਹੀਂ ਗੀ ਰਾਣਾ, ਇੱਧਰ ਮੁਕਾ, ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ।
ਉਹ ਇੱਕ ਕਹਾਵਤ ਨਹੀਂ ਗੀ ਰਾਣਾ, ਜਿਹੜੇ ਆਂਹਦੇ ਨੇ ਵੀ ਇੱਕ ਰਾਜਾ ਸੀ ਕੋਈ, ਉਹ 6 ਮਹੀਨੇ ਜਾਗਦਾ ਸੀ, 6 ਮਹੀਨੇ ਸੌਂਦਾ ਸੀ, ਯਾਨੀ ਕਿ ਉਹ ਹਿਸਾਬ ਤੇਰਾ ਵੀ ਇੱਕ ਦਿਨ ਲੱਗਣਾ ਤੇ 3 ਦਿਨ ਛੁੱਟੀ ਕਰਨੀ ਹੈ। ਤੇ ਕੱਲ੍ਹ ਕਿੱਥੇ ਸੀ ਤੂੰ?
ਕੱਲ੍ਹ ਕਬਾਏ ਗਿਆ ਸੀ।
ਕਿੱਥੇ?
ਕਬਾਏ।
ਕਬਾਏ ਕੀ ਕਰਨ ਗਿਆ?
ਸਹੁਰੇ ਗਿਆ ਸੀ।
ਅੱਛਾ, ਸਹੁਰਿਆਂ ਦੇ ਗਿਆ। ਤੇ ਫਿਰ ਉੱਥੋਂ ਕਿੰਨੇ ਦਿਨਾਂ ਬਾਅਦ ਮੁੜਿਆ?
ਦੂਜੇ ਆ ਗਏ ਸੀ।
ਅੱਛਾ, ਦੂਜੇ ਦਿਨ। ਤੇ ਤੈਨੂੰ ਆਪਣਾ ਕੰਮ ਕਿਵੇਂ ਲੱਗ ਰਿਹਾ?
ਕੰਮ ਵਧੀਆ।
ਹੈਂ? ਵਧੀਆ। ਤੇ ਆਹ ਤਿੰਨ ਮਿਸਤਰੀ ਲੱਗੇ ਆ, ਹੈਂ? ਤੇ ਇਹ ਤੂੰ ਸੋਚ ਕੇ ਦੱਸਣਾ ਵੀ ਜ਼ਿਆਦਾ ਕੰਮ ਕਿਹੜਾ ਜ਼ਿਆਦਾ ਕਰ ਰਿਹਾ ਤਿੰਨਾਂ ਚੋਂ, ਠੀਕ ਹੈ? ਬੂਟੇ ਨੂੰ ਪਹਿਲਾਂ ਪੁੱਛੀਏ, ਹਨਾ? ਆਹ ਜੀ ਆਪਣਾ ਮੇਨ ਬੰਦਾ ਜਿਹਨੇ, ਇਹਨੇ ਸਾਰਾ ਕੰਮ ਇਹਨੇ ਕਰਵਾਉਣਾ, ਮੇਨ ਹੈੱਡ ਬੰਦਾ ਇਹ ਆ, ਇਹਨੇ ਜਿੰਨੇ ਲੇਬਰ ਆ ਥੱਲੇ ਸਾਰੇ ਇਹਦੇ ਥੱਲੇ ਆ, ਇਹਨੇ ਦੱਸਣਾ ਕਿਹੜਾ ਕੰਮ ਕਿਹੜੇ ਟਾਈਮ 'ਚ ਆਪਾਂ ਕਰਨਾ ਹੈ। ਤੇ ਇਹਦੇ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਹਾਂ। ਤੇ ਤੇਰੇ ਕਿੰਨੇ ਦਿਨ ਅੱਜ ਹੋ ਗਏ?
ਇਹ ਮੇਰੇ 4 ਦਿਨ ਹੋ ਗਏ।
4 ਦਿਨ ਹੋ ਗਏ। ਤੇ ਆਪਣੇ ਕੋਲ ਬੰਦੇ ਏਦਾਂ ਦੇ ਆ ਕਿ ਇਹਨਾਂ ਨੂੰ ਜਿਹਨੂੰ ਮਰਜ਼ੀ ਇਹਨਾਂ ਤਿੰਨਾਂ 'ਚ ਪੁੱਛ ਲੈ ਕਿ ਦਿਹਾੜੀ ਕਿੰਨੀ, ਇਹਨਾਂ ਨਾਲ ਕੋਈ ਗੱਲ ਨਹੀਂ, ਦਿਹਾੜੀ ਦੇ ਚੱਕਰ ਵੰਗਾਰ ਤੇ ਹੀ ਆ। ਕਿੰਨੀ ਦਿਹਾੜੀ ਲੈਣਾ ਤੂੰ?
ਤੇ ਉਹ ਦਿਹਾੜੀ ਨੂੰ ਗੱਲ ਕੀਤੀ ਕਰ।
ਅੱਛਾ, ਦਿਹਾੜੀ ਨਾ ਕਰਾ ਕਰਾਂ। ਤੇਰੀ ਕਿੰਨੀ ਦਿਹਾੜੀ ਰਾਣਾ? ਤੇਰੀ?
ਆਪਾਂ ਮੰਗੀ ਜਾਣੀ ਆ।
ਅੱਛਾ, ਉਹ ਦੱਸੇਗਾ, ਉਹ ਮੁੱਛਾਂ ਖਿੱਚੀ ਆਉਂਦਾ ਵੇਲੀ। ਪੱਟ ਨਾ ਲਈਂ ਕਿਤੇ ਖਿੱਚ ਖਿੱਚ ਕੇ। ਸਤਿ ਸ਼੍ਰੀ ਅਕਾਲ ਬਾ ਪਹਿਲਾਂ। ਹਾਂ। ਪਹਿਲਾਂ ਇਹ ਦੱਸ, ਉਹ ਇੱਟ ਫੜਾ ਉਧਰ। ਮੇਰੇ ਨਾਲ ਮਾਰਾ ਮੋਬਾਈਲ ਤੇ ਕਿਤੇ ਕੋਈ। ਕੀ ਮੰਗਿਆ ਈ?
ਸਰੀਆ।
ਸਰੀਆ ਕਰਨਾ ਈ?
ਉਹ ਵਿੱਚ ਮਾਰਨਾ ਸੀ ਉਹ।
ਕਿੰਦੇ? ਕਿੰਦੇ ਮਾਰਨਾ ਸੀ?
ਉਹ ਜੰਗਲ।
ਅੱਛਾ, ਜੰਗਲੇ 'ਚ। ਉਹ ਪਾੜਾਂ ਥੋੜਾ। ਇਹ ਕੰਮ ਹੈ, ਤਿੰਨ ਮਿਸਤਰੀ ਨੇ ਆਪਣੇ ਕੋਲੇ, ਇੱਕ ਆਹ ਬੰਦਾ ਖੜਾ, ਇੱਕ ਉਹ ਉਧਰ ਹੈ ਤੇ ਇੱਕ ਆਹ ਹੈਗਾ। ਇਹਨਾਂ ਤਿੰਨਾਂ 'ਚ ਕੰਮ ਕਿਹੜਾ ਜ਼ਿਆਦਾ ਕਰਦਾ ਹੈ?
ਕੰਮ
ਸਹੀ ਦਿਮਾਗ ਲਗਾ ਕੇ ਦੱਸਣਾ ਈ। ਐਵੇਂ ਤੁੱਕਾ ਨਹੀਂ ਲਾਣਾ ਹੈ।
ਬਰਾਬਰ ਕਰਦੇ ਤਿੰਨ ਇੱਕੋ ਨਾ।
ਬਰਾਬਰ ਨਹੀਂ ਕਰਦੇ, ਐ ਨਹੀਂ। ਇੱਕ ਬੰਦਾ, ਹੁਣ ਆਪ ਤੁਸੀਂ ਇੰਨੇ ਦਿਹਾੜੀਏ ਜੇ, ਥੋਡੇ ਜੇ ਇੱਕ ਬੰਦਾ ਜ਼ਿਆਦਾ ਕੰਮ ਕਰਦਾ, ਦੋ ਘੱਟ ਕਰਦੇ ਨੇ। ਉਹ ਹਾਂ ਮਿਸਤਰੀ ਕਿਹੜਾ ਜ਼ਿਆਦਾ, ਤਿੰਨ ਮਿਸਤਰੀ ਨੇ, ਕਿਹੜਾ ਜ਼ਿਆਦਾ ਕੰਮ ਕਰਦਾ ਹੈ?
ਇੱਕੋ ਹੀ ਕਰਦੇ ਸਾਰੇ ਯਾਰ।
ਇੱਕੋ ਜਿਹੇ ਨਹੀਂ?
ਇੱਕੋ ਹੀ ਨਹੀਂ।
ਪੱਕੀ ਗੱਲ ਹੈ?
ਹਾਂਜੀ।
ਅੱਛਾ, ਤੂੰ ਇਹ ਵੇਖ ਲੈ, ਹਿਸਾਬ ਲਾ ਲੈ।
ਉਹਨਾਂ ਟਾਈਮ ਉਹ ਟਾਈਮ ਜਾਂਦੇ, ਆਪਾਂ
ਤੇ ਜਿਹੜਾ ਆਹ ਮਿਸਤਰੀ, ਇਹ ਜ਼ਿਆਦਾ ਡੈਕੋਰੇਸ਼ਨ ਦਾ ਕੰਮ ਕਰਦਾ ਹੈ ਨਾ?
ਇਹ ਤਾਂ ਫਿਰ ਸਾਰੀ ਗਲਾਈ ਬਣਾਈ।
ਅੱਛਾ, ਨਾ ਗਲਾਈਆਂ ਕਰਨੀਆਂ ਨੇ।
ਅੱਛਾ, ਖੁੱਕੀ ਜਾਣਾ ਤੂੰ ਕਿੱਥੇ ਖੁੱਕੀ ਜਾਂਦੀ ਇੱਟ?
ਉਹ ਮੰਗੀ ਜਾਂਦੀ।
ਲੈ।
ਕੀ ਆਖਿਆ ਇਹਨੂੰ? ਇਹਦੇ ਸਤਿ ਸ੍ਰੀ ਅਕਾਲ ਬੁਲਾ ਪਹਿਲੋਂ। ਇੱਧਰ ਸਤਿ ਸ੍ਰੀ ਅਕਾਲ ਦਾ ਬੁਲਾ ਪਹਿਲੋਂ।
ਸਤਿ ਸ੍ਰੀ ਅਕਾਲ।
ਹਾਂ, ਆ ਜਾ ਮਾੜਾ ਜਿਹਾ। ਤੂੰ ਵੀ ਸਤਿ ਸ੍ਰੀ ਅਕਾਲ ਬੁਲਾ ਪਹਿਲੋਂ। ਹੈਂ? ਇਹਦੇ ਇੰਟਰਵਿਊ ਇਹ ਲਊਂਗਾ ਕਿ ਜਿਹੜਾ ਤਾਂ ਗਾਮਾ ਹੈ, ਹਨਾ, ਗਾਮੇ ਨੂੰ ਤਾਂ ਬਹੁਤ ਖਪਾਇਆ, 2-3 ਦਿਨ ਹੋ ਗਏ ਅੱਜ। ਉਹਨੂੰ ਘਰੋਂ ਵੀ ਗਾਲਾਂ ਪਈਆਂ, ਓਨਾ ਉਹ ਕੰਮ ਨਹੀਂ ਕਰਦਾ ਜਿੰਨਾ ਉਹਨੂੰ ਘਰੋਂ ਗਾਲਾਂ ਪੈਂਦੀਆਂ। ਹਾਂ, ਉਹ ਆ ਮੁੱਛਾਂ ਖਿੱਚੀ ਆਉਂਦਾ। ਕੀ? ਸਰੀਆ ਲੈਣ ਆਇਆ ਇੱਥੇ?
4 ਫੁੱਟ ਹੋ ਜਾਏ।
ਕੀ ਹੋਇਆ?
ਸਰੀਆ।
ਉੱਥੋਂ ਲੈ ਜਾਓ, ਸਰੀਆ ਪਿਆ।
ਉਹ ਲੰਮਾ ਹੀ ਨਹੀਂ।
ਕਿਹੜਾ ਲੈਣਾ ਈ?
ਥੋੜਾ ਜਿਹਾ ਤਾਂ ਹੋ ਜੇ ਛੋਟਾ।
ਸੁੱਖਾ ਨਾਲ ਮਾੜਾ ਮੋਟਾ ਨਿਭਿਆ ਕਰ, ਜਿਹੜਾ ਬੰਦੇ ਦਾ ਖਲੋਂਦਾ ਨਾ, ਡਾਂਟਿਆ ਕਰ ਉਹਨੂੰ ਮਾੜਾ ਜਿਹਾ ਕਿ ਕੰਮ ਖਿੱਚ ਕੇ ਕਰੀ ਆ। ਹਾਂ। ਤੇ ਆਪਾਂ ਗੱਲ ਕਰ ਰਹੇ ਜੀ, ਪਹਿਲੋਂ ਆਪਣਾ ਗੇਟ ਇੱਥੋਂ ਹੁੰਦਾ ਸੀ ਸਾਹਮਣੇ ਤੋਂ, ਇੱਥੋਂ ਵੀ ਯਾਨੀ ਕਿ ਗੇਟ ਰੱਖਿਆ ਸੀ ਤੇ ਇੱਧਰ ਆਪਣਾ ਸ਼ੈੱਡ ਵਗੈਰਾ ਹੁੰਦਾ ਸੀ, ਉਹ ਆਪਾਂ ਦਿੱਤਾ ਇੱਥੋਂ ਪੱਟ। ਆਹ ਗੇਟ ਕਰ ਦੇਣਾ ਜੀ ਬੰਦ। ਇੱਧਰ ਲਗਾ ਤੀ ਆਪਾਂ ਚੁਗਾਠ, ਆਪਾਂ ਇੱਕ ਆਹ ਚੀਜ਼ ਲੈਣੀ ਆ ਵਿੱਚ। ਇੱਥੋਂ ਆਪਣਾ ਰਸਤਾ ਬਣੂਗਾ ਜੀ। ਆਹ ਕਮਰੇ ਪੱਟਣੇ ਆਪਾਂ ਪਿੱਛੇ, ਇੱਥੋਂ ਸਿੱਧਾ ਰਸਤਾ ਬਣੂਗਾ ਆਪਣਾ ਤੇ ਉੱਪਰ ਦੇ ਆਊਗਾ ਘੁੰਮ ਕੇ। ਤੋ ਅੱਛਾ, ਕਿੰਨੇ ਦਿਨ ਆਪਣੇ ਲੱਗਣਗੇ ਕੰਮ ਸਿਰੇ ਚੜ੍ਹਨ ਦੇ? ਤੁੱਕਾ ਨਹੀਂ ਲਾਣਾ।
5-6 ਦਿਨ।
6 ਦਿਨ ਚ ਕਰ ਦੇਣਗੇ ਸਿਰੇ?
ਆਹੋ, ਲੈ ਜਾਣਗੇ।
ਪੱਕੀ ਗੱਲ ਹੈ ਨਾ? ਪੱਕੀ। ਤੇ ਜਾਣੀ ਕਿ ਆਪਾਂ ਘੁੰਮ ਘੁੰਮ ਸਕਦੇ ਆਂ ਵਿਹਲੇ ਹੋ ਕੇ।
ਕੰਮ ਯਾਰ ਬਹੁਤ ਨਿਬੜੀ ਜਾਂਦਾ, ਟੈਨਸ਼ਨ ਨਾ ਲੈਣਾ।
ਕੰਮ ਗਿਆ ਸਿਰੇ ਲੱਗ ਗਿਆ।
ਗਿਆ।
ਹੁਣ ਤਾਂ ਫਰਮਾ ਮੰਗਾਣਾ ਤਾਂ ਉਹ ਹੀ ਮੰਗਾ ਲਿਓ, ਕਿਉਂ ਲੋੜ ਹੀ ਨਹੀਂ ਗੀ। ਹੈ।
ਉਹ ਲਾ ਲਾ ਤੁੱਕੇ।
ਉਹਨਾਂ ਨੂੰ ਪੁੱਛ ਲੈ।
ਕਿਹਨਾਂ ਨੂੰ?
ਬਾਕੀ ਮਿਸਤਰੀਆਂ ਨੂੰ ਪੁੱਛ ਲੈ ਵੀ ਤੁੱਕਾ ਨਾ ਲਾਇਆ ਕਰੋ। ਸਾਰੇ ਸਾਨੂੰ ਲਾ ਦਿੰਦੇ, ਤੁੱਕੇ ਤੁਸੀਂ ਲਾ ਦੇ।
ਸਹੀ ਗੱਲ ਹੈ ਵੀ ਪੱਕਾ ਦੱਸ ਦਿਓ ਵੀ ਇੰਨਾ ਆਪਣਾ ਹੋਊਗਾ। ਤੇ ਆਪਾਂ ਜੀ ਹੁਣ ਇਸ ਤੋਂ ਬਾਅਦ ਇਹ ਤਿਆਰ ਹੋ ਕੇ ਉਸ ਦੂਸਰੀ ਕੋਠੀ ਬਣਾਉਣੀ, ਉਹ ਸਾਹਮਣੇ ਤੁਹਾਨੂੰ ਦਿਖਾਉਣੇ, ਉਹਦੀ ਵੀ ਇੱਟ ਲਿਆਂਦੀ ਹੋਈ ਆ। ਬਸ ਇਵੇਂ ਮਿਸਤਰੀ ਹਟ ਗਿਆ ਤੇ ਉਧਰ ਸ਼ੁਰੂ ਕਰ ਦੇਣਾ। ਰਾਣਾ, ਕੋਈ ਇੱਟ ਉੱਟ ਫੜਾ ਲੈ, ਵਿਹਲਾ ਲਗਾ ਫਿਰਦਾ। ਇੱਧਰ ਪਈ ਹੈ ਜੀ ਇੱਟ, ਜਿਹੜਾ ਆਪਾਂ ਦੂਸਰੇ ਮਕਾਨ ਤਿਆਰ ਕਰਨੇ ਆ। 15-16 ਹਜ਼ਾਰ ਇੱਟ ਸਟਾਈ ਪਈ ਇੱਥੇ, ਬਾਕੀ ਕੁਛ ਉਹ ਪਈ ਹੈ। ਇੱਧਰ ਆਪਣਾ ਹੋ ਗਿਆ ਸ਼ੈੱਡ ਤੇ ਆਪਣਾ ਰਸਤਾ ਬਣੂਗਾ ਜੀ ਇੱਥੋਂ ਤੋਂ। ਕੀ ਗੱਲ ਹੈ? ਇੱਥੋਂ ਬਣਾਉਣਾ ਜੀ ਆਪਾਂ ਰਸਤਾ। ਬਾਹਰ ਦਾ ਫਰੰਟ ਆਪਣਾ ਇਦਾਂ ਦਾ ਜੀ। ਗੇਜਾ, ਕਿੰਨੀਆਂ ਪੈੜਾਂ ਹੋਰ ਕਰਨੀਆਂ ਇੱਧਰ ਨੂੰ? ਆਹ ਹੀ ਕਰਨੀ ਹੈ। ਫਿਰ ਆਪਾਂ ਸਫਾਈ ਕਿੱਧਰੋਂ ਕਰਾਂਗੇ ਦੁਬਾਰਾ? ਅੰਦਰ ਤੋਂ? ਉੱਤੇ ਤੇਗੇ ਦੇ ਬਾਅਦ ਤੇ ਕਿੰਨੇ ਵਾਰ ਲੱਗਦੇ ਆ?
ਇਸ ਤੋਂ ਬਾਅਦ ਆਉਣਗੇ 12।
12? ਗੁਰੂ ਆਪਾਂ ਕੋਠੀ, ਆਪਾਂ ਛੱਤ ਪਾਣੀ ਕਾ, ਸ਼ੈੱਡ ਥੋੜਾ ਪਾਣਾ।
12 ਹੀ ਆ।
ਹੈਂ?
12 ਵਾਰ। ਫੁੱਟ ਪਾ, 2 ਫੁੱਟ ਬਣਨੇ।
ਇਹਦਾ ਮਤਲਬ ਫਿਰ ਹੋਰ ਇੱਟਾਂ ਮੰਗਵਾਓ ਜੇ, ਹਨਾ? ਹਾਂ। 3000 ਨਾਲ ਹਰ ਜਾਦਾ ਨਹੀਂ?
3000 ਸਾਰੀ ਕੰਪਲੀਟ ਹੋ ਜੂਗਾ।
ਸਾਰਾ?
ਹਾਂ।
ਅੱਛਾ।
3000 ਆਪਾਂ ਨੂੰ ਪਈ ਹੈ ਜੀ।
ਇਹ ਤਾਂ ਹੈ। ਯਾਨੀ ਕਿ ਤੁਸੀਂ 1.5 ਲੱਖ ਦੀ ਇੱਟ ਪੂਰੀ ਕਰਨੀ ਆ, 2 ਲੱਖ ਦੀ।
ਇੱਧਰ ਜੀ ਆਪਾਂ 3 ਫੁੱਟ ਦੇ ਜੰਗਲੇ ਰੱਖੇ ਆ, ਐਸ ਸਾਈਡ ਬਣਵਾਏ ਵੈਸੇ ਚਾਰ ਦੇ ਸੀ, ਥੋੜ੍ਹੇ ਜਿਹੇ ਨੇ ਗਲਤ ਬਣਾ ਤੇ ਆ, ਤਿੰਨ ਦੇ ਚਲੋ ਕਰਤੇ, ਦੋ ਹੋ ਗਏ ਇੱਥੇ। ਕਿਵੇਂ, ਕੋਈ ਫਰਕ ਪਿਆ ਈ ਕੋਈ ਨਹੀਂ? ਕਿਵੇਂ? ਪੈ ਗਿਆ ਕਿ ਪੈਂਦਾ? ਬੱਠਲ ਥੋੜ੍ਹਾ ਭਰ ਕੇ ਲਿਜਾਈਂ। ਮੈਨੂੰ ਲੱਗਦਾ ਇਹ ਫਿਰ ਰੋਜ਼ ਦੇ ਆਪਾਂ, ਮੈਂ ਤਾਂ ਇਹਨੂੰ ਕੰਮ ਹੀ ਬੜਾ ਕਰਨ ਲੱਗ ਗਿਆ। ਹਾਂ, ਇਹਨਾਂ ਨੂੰ ਵੇਖ, ਇੱਟਾਂ ਵੀ ਨਾਲ ਕਿਵੇਂ ਸੱਟ ਦੇਣੀਆਂ ਨੇ। ਇਹ ਸਾਰੇ ਮਿਸਤਰੀਆਂ ਵੱਲੋਂ ਹੋ ਗਿਆ। ਇੱਕ ਬੰਦਾ ਹੀ ਮੇਰੇ ਹੱਥ 'ਚ ਵੱਧ ਹੋਵੇ ਤਿੰਨ ਮਿਸਤਰੀਆਂ ਨੂੰ। ਕੱਲਾ ਹੀ ਗਾਮਾ ਬੜਾ ਹੈ। ਪਾਸੇ ਹੋ ਜਾ, ਉਹਨਾਂ ਦੇ ਮੱਥੇ ਠੋਕਣੀ ਨੇ ਇੱਟ, ਪਰੇ ਹੋ ਜਾ। ਚੱਲ। ਕਿਵੇਂ ਹੁਣ ਮੈਨੂੰ ਲੱਗਦਾ ਢਿੱਡ ਜਿਹਾ ਮਲਦੇ ਫਿਰਦੇ, ਕਿਤੇ ਭੁੱਖ ਭੁੱਖ ਤਾਂ ਨੀ ਲੱਗ ਗਈ?
ਲੱਗ ਹੀ ਜਾਣੀ ਸੀ।
ਹੈਂ?
ਲੱਗ ਜਾਣੀ।
ਲੱਗ ਗਈ?
ਹਾਂ।
ਤਾਂ ਇਹਨੂੰ ਆਵਾਜ਼ ਮਾਰ ਇਹਨੂੰ, ਆਹ ਵੇਖ, ਇਹਨੂੰ ਬਾਹਲੀ ਲੱਗੀ ਜਿਹੜਾ ਵੇਂਹਦਾ ਪਿੰਡਾਂ ਪਿੰਡਾਂ ਮਲਾਉਂਦਾ ਫਿਰਦਾ।
ਭੁੱਖ ਟਾਈਮ ਬਹੁਤ ਹੋ ਚੱਲਾ ਨਾ।
ਰਾਣੇ ਤਰਲੇ ਹੀ ਮਾਰਨ ਲੱਗ ਗਏ ਨਾ, ਹਨਾ?
ਉਹ ਫਿਰ ਭੁੱਖ ਲੱਗ ਗਈ।
ਨਹੀਂ, ਭੁੱਖ ਨਹੀਂ, ਉਂਝ ਵੀ ਤਰਲੇ ਹੀ ਮਾਰਨ ਲੱਗ ਗਏ ਨੇ। ਇਹਨਾਂ ਪਹਿਲਾਂ ਦੱਸ ਚੱਲ ਮਿਸਤਰੀ ਹੋਵੇ ਲੱਗੇ ਰਹਾਂਗੇ ਲਾਲਚ।
ਰੌਲਾ ਹੁਣ ਉੱਚਾ ਹੋ ਗਿਆ।
ਆਹੋ, ਨਹੀਂ, ਇਹ ਤਾਂ ਪਹਿਲਾਂ ਤਾਂ ਚੱਲ ਇੱਟਾਂ ਤੇ ਖਿਲਾਰ ਤੇ ਲੱਗੇ ਰਹਾਂਗੇ, ਤੇ ਇਹ ਹੁਣ ਪਤਾ ਲੱਗਣਾ ਜਿਵੇਂ ਇੱਟਾਂ ਲਿਆਉਣ ਤੇ ਹਰ ਜਿਹੜੇ ਤਾਂ ਨਸੇ ਲਿਆਉਣੇ ਹੀ ਰਾਣੇ ਦੇ।
ਚਲੋ।
ਆਹ ਵੀ ਨਸ ਜਿਹਾ ਪਰਲਾ ਵੀ ਆ।
ਆਹ ਵੀ ਕੱਲ੍ਹ ਨੂੰ ਨਹੀਂ ਆਉਣਾ।
ਇਹ ਨਹੀਂ ਕੱਲ੍ਹ।
ਇਹ ਨਹੀਂ ਆਉਣਾ, ਉਹਦੇ ਬਾਅਦ ਬੂਟੇ ਦਾ ਨੰਬਰ ਲੱਗਣਾ ਹੁਣ, ਇੱਕ ਵਾਰੀ ਤਾਂ ਫੜਾਈ ਜਾਂਦਾ ਬੂਟਾ। ਰਾਣਾ ਦਾ ਨੱਸਾ ਲੈ ਪੱਕਾ ਹੀ। ਹੈਂ?
ਬੂਟੇ ਇੱਧਰ ਤਾਂ ਵੇਖ ਲੈ।
ਨਹੀਂ।
ਬੂਟੇ ਦੇ ਉਂਗਲ ਕੀ ਵੱਜਿਆ?
ਕੀ ਵਜਾਈ ਫਿਰਦਾ?
ਲੈ ਲੈ, ਪਤਾ ਤਾਂ ਲੈ ਲੈ।
ਕੀ ਵੱਜਿਆ ਇਹ?
ਪੁੱਛ ਲੈਣਾ।
ਹੈਂ ਬੂਟਿਆ? ਉਹਦੇ ਸਿਰ ਵਾਲਾ ਠੋਕਦੀ ਇੱਟ ਹੈ।
ਲੱਸੀ ਬਣੀ ਕਿ ਨਹੀਂ?
ਲੱਸੀ ਕੋਈ ਨਹੀਂ ਮੈਨੂੰ ਲੱਗਦਾ। ਅਸੀਂ ਤਾਂ ਆਹ ਵਾ ਕਿ ਦੁਖੀ ਹੋਏ ਪਏ, ਕਦੇ ਲੱਸੀ ਜ਼ਿੰਦਗੀ ਮੁੱਕੀ ਨਹੀਂ ਸੀ ਆਪਣੇ ਕੋਲੇ। ਪਹਿਲਾ ਚਾਂਸ ਹੈ। ਰਾਣਾ ਤਿੰਨਾਂ ਤੇ ਹੋ ਗਏ, ਫਿਰ ਪੰਜਾਂ ਤੇ ਸੀ, ਫਿਰ ਚਾਰਾਂ ਤੇ, ਹੁਣ ਤਿੰਨਾਂ ਤੇ ਹੋ ਗਏ।
ਹੋਰ ਕਿੱਥੇ ਤੇ ਕਰਦੇ ਇੱਕ ਦੋ।
ਉਹ ਦੋਵਾਂ ਤੇ ਹੋਏ ਨਾ, ਸ਼ਾਮ ਨੂੰ ਨੱਸਣਾ ਫਿਰ। ਰਾਣਾ ਇੱਧਰ ਲੈ ਜਾ, ਜ਼ਰੂਰਤ ਇੱਟਾਂ ਦੀ ਜ਼ਿਆਦਾ, ਇੱਥੇ ਜ਼ਰੂਰਤ ਨਹੀਂ ਗੀ, ਇੱਥੇ ਤਾਂ ਐਵੇਂ ਹੱਟੀਆਂ ਦੇ ਤੁਸੀਂ। ਇੰਨੀ ਇੱਟ ਇੱਥੇ ਵੀ ਅਗਾਂਹ ਚੱਲੋ, ਇਹਨਾਂ ਨੂੰ ਦੱਸਿਆ ਕਰ ਏ। ਉਹ ਤੋਂ ਅੱਛਾ, ਇਹਨਾਂ ਨੂੰ ਦੱਸਿਆ ਕਰ ਮਾੜਾ ਜਿਹਾ।
ਮਰਿਆ ਸਭ ਹੋ ਗਏ ਕਰੋ ਫਿਰ।
ਹਾਂ, ਇੱਥੇ ਡਿੱਗਣ ਦੀ ਕਰਦੇ।
ਇਹ ਇੱਥੇ ਹੱਟੀ ਵਾਧੂ।
ਇੱਥੇ ਨਾ ਹੱਟੀ ਆ, ਅਗਾਂਹ ਕੌਣ ਚੁੱਕ ਕੇ ਲਿਜਾਏਗਾ?
ਤੈਨੂੰ ਅੱਜ ਕੀ ਗੱਲ ਵਾ? ਆਹ ਲੀੜੇ ਅੱਜ ਕਿਉਂ ਲਾਹ ਤੇ ਤੂੰ?
ਉਹ ਗਰਮੀ ਲੱਗਦੀ।
ਗਰਮੀ ਲੱਗੀ ਕਿਹੜੇ ਕਾਰਨ ਤੂੰ ਮੈਂ?
ਗਰਮੀ ਏਡੀ ਅੱਜ ਕੱਲ੍ਹ ਗਰਮੀ
ਕਿਉਂ ਲੱਗੀ ਗਰਮੀ?
ਅੱਜ ਨਾਨੀ ਖਾਧੀ।
ਕੀ?
ਉਹੀ ਹੈ।
ਕੀ ਖਾਧਾ ਈ? ਖਾਧਾ ਕੀ? ਕੀ?
ਦਾਣੇ ਬਣਾਏ ਨੇ।
ਉਹ ਕੀ ਖਾਧਾ ਈ, ਦੱਸ ਤਾਂ ਦੇ।
ਨਾਨੀ ਖਾਧੀ ਏ।
ਅੱਛਾ। ਫਿਰ ਕੀ ਆਂਦਾ? ਨਾਨੀ ਖਾਧੀ, ਫਿਰ ਕੀ ਆਂਦਾ? ਕੀ ਖਾਧਾ ਈ?
ਨਾਨੀ।
ਨਾਨੀ।
ਨਾਨੀ ਖਾਧੀ ਏ।
ਤਾਂ ਕਰਕੇ?
ਹਾਂ।
ਤੇ ਉਹ ਇੱਟ ਨੂੰ ਪੁੱਛ ਮਿਸਤਰੀ, ਇੱਟ ਪੂਰੀ ਪਹੁੰਚਦੀ ਕਿ ਨਹੀਂ? ਇੱਟ ਪਹੁੰਚਦੀ ਤੇਰੇ ਕੋਲ? ਐ ਇੱਟ ਪਹੁੰਚ ਜਾਂਦੀ ਨਹੀਂ ਇਹਦੀ ਸੱਟੀ? ਵਾਕਈ ਫਿਰ ਤਾਂ ਵੀ ਆਹ ਹੈਗਾ ਇੱਕ ਮਾੜਾ ਮੋਟਾ। ਤੇ ਹੁਣ ਜੀ ਆਪਣਾ ਹੋ ਗਿਆ ਰੋਟੀ ਦਾ ਟਾਈਮ, ਰੋਟੀ ਖਾ ਕੇ ਫਿਰ ਦੁਬਾਰਾ ਆਪਾਂ ਤੇਰੇ ਹੱਥ ਛਿੱਲਾ ਗਿਆ ਕਿਹਦੇ ਨਾਲ? ਇੱਟ ਨਾਲ?
ਸਹੀ ਮੇਜ਼ ਇੱਕ ਤੇਰੇ ਨਾਲ ਨਹੀਂ ਬਾਹ ਦਿੰਦੇ ਆ। ਤੇ ਮੈਂ ਕਿੰਨਾ ਬਾਹ ਦਾ?
ਇਹਨੂੰ ਕਿਉਂ ਅਲੱਗ ਮੇਜ਼ ਲਾਤਾ ਜੇ? ਇਹਨੇ ਕਰਾਂ ਹੋਣਾ ਨਿਕਲ ਜਾ, ਅੱਗੇ ਬਾਲਟੀ ਰੱਖ ਦਿੰਦੇ।
ਇੱਥੇ ਬਾਲਟੀ ਤੇਰੇ ਕੋਲ ਪਈ ਹਮਾਨ।
ਪਾਣੀ ਜਦੋਂ ਪਾਣੀ ਲੋੜ ਹੋਏ ਭਰ ਲਿਆ ਵਿੱਚੋਂ ਕੌਲਾ।
ਇਹ ਬਾਲਟੀ ਨਹੀਂ।
ਹੋਰ ਕਿਹੜੀ?
ਕੁਰਸੀ ਹੋਰ ਦੇ ਯਾਰ ਸਾਨੂੰ।
ਕੀ ਲੱਸੀ ਮੰਗਦਾ? ਲਿਆਂਦੀ? ਅੱਛਾ, ਲੱਸੀ ਮੰਗਦਾ ਮੁੰਡਾ। ਆਪਾਂ ਨੂੰ ਤੀਜਾ ਬੰਦਾ ਵੀ ਲੈ ਆਂਦਾ ਜੀ ਇਹਨਾਂ ਦਾ, ਤਿੰਨੇ ਭਰਾ ਹੀ ਆ ਗਏ। ਇੱਧਰ ਆ ਓਏ। ਤੇਰੇ ਨਾਲ ਸਵੇਰ ਦਾ ਬੰਦਾ ਪਾਣੀ ਲਵਾਉਂਦਾ ਰਿਹਾ, ਤੂੰ ਇੱਧਰ ਮੂੰਹ ਚੁੱਕਿਆ ਈ। ਹੈਂ? ਇੱਧਰ ਆ। ਜਲਦੀ ਆ ਮਾੜਾ ਜਿਹਾ। ਖੜਕਣ ਨਾਲ ਨਿਕਲਿਆ ਜਾਂਦਾ ਹੈ। ਤੈਨੂੰ ਕੀ ਆਂਦਾ ਸੀ ਇਹ? ਹਾਏ ਹਾਏ। ਹਾਂ। ਹਾਂ, ਇਹ ਥੋੜਾ ਜਾਂਦੀ ਰਹਿੰਦੀ। ਇਹ ਤਾਂ ਹੈ। ਮੇਰੀ ਗੱਲ ਸੁਣੀਂ, ਜੇਕਰ ਆਪਾਂ ਬਜਰੀ ਬਣਾਉਣੀ ਹੈ ਨਾ, ਇੱਧਰ ਮੇਰੇ ਮੂੰਹ ਕਰ, ਮੇਰੇ ਹੁਣ ਮੂੰਹ ਕਰੇਗਾ ਤੈਨੂੰ ਦੱਸਾਂ ਦਾ ਕਿੰਨੇ। ਜੇਕਰ ਆਪਾਂ ਇੱਕ ਬੱਠਲ ਦੀ ਬਣਾਉਣੀ ਹੈ, ਠੀਕ ਹੈ, ਮਸਾਲੇ ਦਾ ਪਾਉਣਾ, ਤੇ ਕਿੰਨੇ ਬੱਠਲ ਬਜਰੀ ਪਾਉਣੀ ਪੈਂਦੀ ਹੈ?
ਤਿੰਨ।
ਤਿੰਨ ਬਜਰੀ ਤੇ ਰੇਤਾ?
ਡੇਢ ਰੇਤਾ, ਦੋ ਪਾ ਲੈ ਭਾਵੇਂ।
ਆ ਤੂੰ ਦੱਸ, ਤੂੰ ਦੱਸ ਕਿੰਨਾ? ਤਿੰਨ, ਇੱਕ, ਦੋ। ਫੇਰ ਇਹਨੂੰ ਨਾ ਲਾਈਏ ਬਣਾਉਣ ਤੇ। ਠੀਕ ਆ, ਫਿਰ ਤਿੰਨ ਬੱਠਲ ਬਜਰੀ ਲਿਆ ਤੇ ਦੋ ਬੱਠਲ ਰੇਤੇ ਲਿਆ। ਨਹੀਂ, ਦੱਸ ਤੈਨੂੰ ਤਰੀਕਾ ਜ਼ਿਆਦਾ ਨਾ।
ਰੇਤਾ ਪਾਣਾ ਪੰਜ ਬੱਠਲ। ਲੈ ਦਾ।
ਰਾਣੇ ਟੋਪੀ ਕਿੱਥੇ ਕਰ ਲਈ, ਜਿਵੇਂ ਜੇ ਥਕਾਵਟ ਹੁੰਦੀ ਜਾਂਦੀ। ਰਾਣੇ ਮੂੰਹ ਕਰੀਂ ਉਰੇ ਨੂੰ, ਟੋਪੀ ਪਿੱਛੋਂ ਕਿੱਥੇ ਲੈ ਗਏ? ਰਾਣੇ ਦੇ ਵੀ ਪਹਿਲੋਂ ਚੱਕਦਾ ਰਿਹਾ ਸੀ ਛੇ ਇੱਟਾਂ, ਛੇਆਂ ਤੇ ਫਿਰ ਬਾਅਦ ਚ ਪੰਜਾਂ ਤੇ ਆ ਗਿਆ, ਪੰਜਾਂ ਤੋਂ ਬਾਅਦ ਚਾਰਾਂ ਤੇ ਆ ਗਿਆ। ਹੁਣ ਵਿੱਚ ਤਿੰਨ ਕਦੇ ਜਾਂਦਾ, ਕਦੇ ਚਾਰ ਤੇ ਜਾਂਦਾ ਹੈ। ਹੁਣ ਤਿੰਨਾਂ ਸ਼ਾਮ ਨੂੰ ਦੋਵਾਂ ਤੇ ਰਹਿ ਜਾਣਾ ਮੈਨੂੰ ਲੱਗਦਾ ਹੈ। ਆਹ ਬੰਦਾ ਨੇ ਮੇਰਾ ਥੱਕਾ, ਸਵੇਰ ਦਾ ਜਿਵੇਂ ਲਾਇਆ ਉਵੇਂ ਬੰਦਾ ਲੱਗਾ। ਸਹੀ ਗੱਲ ਹੈ ਨਹੀਂ? ਤੈਨੂੰ ਮਸਾਲਾ ਬਣਾਉਣਾ ਆਉਂਦਾ ਕਿ ਨਹੀਂ? ਕਿਵੇਂ?
ਮੈਂ ਇੱਟਾਂ ਫੜਾ ਲੈਣਾ।
ਨਹੀਂ, ਕਿ ਵੱਲ ਆਉਂਦਾ ਕਿ ਨਹੀਂ?
ਮਸਾਲੇ ਵੱਲ ਨਹੀਂ ਆਉਂਦਾ।
ਨਹੀਂ ਆਉਂਦਾ ਮਸਾਲੇ ਵੱਲ।
ਤਾਂ ਮੈਂ ਲੱਗਾ।
ਭਾਈ ਰਾਣੇ ਨੂੰ ਪੁੱਛਦੇ ਹੁਣ। ਇਹ ਤਾਂ ਇੱਕ ਪਿੱਲਰ ਚ ਪੈ ਜਾਣੀ ਇੰਨੀ ਕੁ ਤਾਂ। ਤੈਨੂੰ ਆਉਂਦਾ ਕਿ ਨਹੀਂ ਵੱਲ ਬਣਾਉਣਾ?
ਆਉਂਦਾ ਬਣਾਉਣਾ।
ਕਿੰਦਾ ਭਲਾ?
ਮਾਲਾ ਬਣਾਉਣਾ, ਬਈ ਬਣਾਈ ਦਾ।
ਮਾਲਾ ਨਹੀਂ, ਮਸਾਲੇ ਦਾ।
ਹਾਂ।
ਆਉਂਦਾ? ਕਿੰਦਾ ਭਲਾ?
ਮਾਲਾ।
ਸਮਾਲਾ। ਚੱਲ ਵੀ ਤੈਨੂੰ ਨਹੀਂ ਹਮਾਲੇ ਵੱਲ ਆਉਂਦਾ।
ਆਉਂਦਾ।
ਰਾਣੇ ਨੂੰ ਪੁੱਛਣਾ ਪੈਣਾ ਹੁਣ। ਆ ਜੀ ਆਪਾਂ ਇੱਧਰ ਜੁਆਇੰਟ ਕਰ ਰਹੇ ਨਾਲ, ਸਾਹਮਣੇ ਤੋਂ ਲੈਂਟਰ ਵਗੈਰਾ ਬਣ ਰਿਹਾ ਤੇ ਇਹਦੇ ਨਾਲ ਛੱਤ ਆਪਾਂ ਜੁਆਇੰਟ ਕਰਨੀ ਆ ਤੇ ਬਾਕੀ ਦੋ ਕਮਰੇ ਇੱਧਰ ਆ ਗਏ ਆਪਣੇ।
ਆਇਆ ਵੇ ਰਾਣਾ। ਉਹ ਤੈਨੂੰ ਵੱਲ ਆਉਂਦਾ ਕਿ ਬਣਾਉਣਾ? ਕੀ ਭਲਾ?
ਦੱਸ।
ਜਿਹੜਾ ਬੱਠਲਾਂ ਲਾਈ ਦਾ, ਉਹ ਜਿਹੜਾ ਲਾਉਂਦਾ ਮਿਸਤਰੀ ਸੀਮਿੰਟ ਦਾ।
ਬਣਾ ਲਈ, ਬਣਾ ਲਈ।
ਕੀ ਭਲਾ ਬਣਾਉਣਾ ਪੈਂਦਾ?
ਮਸਾਲਾ।
ਕੀ?
ਮਸਾਲਾ।
ਮਸਾਲਾ ਇਹਨੂੰ ਵੱਲ ਆਉਂਦਾ ਜੀ। ਆਹ ਕਿ ਯਾਰ ਨਖਰੇ ਹੀ ਕਰ ਰਿਹਾ। ਮੇਰੇ ਹੱਥ 'ਚ ਆਪਣੀ ਕੰਧ ਜਾਣੀ, ਤਿੰਨਾਂ ਦੇ ਸਿਰੇ ਲੱਗੂਗੀ ਕਿ ਪਹਿਲਾਂ ਲੱਗ ਜਾਏਗੀ? ਹਾਂ, ਜਿੰਨੇ ਜਿੰਨੇ ਨਖਰੇ ਕਰਨੇ ਪੈਂਦੇ ਇਹਦੇ ਤੇ। ਕਿੰਨੇ ਦਾ ਲਾ ਦੇਗਾ? ਹੈਂ? ਤੁਹਾਡਾ ਕਿੰਨਾ ਟਾਈਮ ਲੱਗੂਗਾ ਇੱਥੇ? ਗੇਜਾ? ਬਾਕੀ ਹੋ ਗਿਆ? ਚਲੋ। ਫਿਰ ਉਹ ਵੀ ਮੈਂ ਭਰ ਦੀਂ। ਨਹੀਂ, ਪੌੜੀ ਤੋਂ ਲਾ ਦਾਂਗੇ। ਬੰਦਾ ਨਹੀਂ ਹੈਗਾ, ਹੌਲੀ ਪਰਾਂ ਮੂੰਹ ਕਰਕੇ ਪੀ ਲੈਣਾ। ਟੁਰ ਪਿਆ, ਕੱਲਾ ਨਾ ਪੀ ਲੈਂਦਾ ਚਾਹ। ਆ ਪੱਟਾ ਸੁੱਚ ਲਾ ਦਈਏ, ਚਾਹ ਬਣਾਉਣੀ ਹੈ। ਉਹ ਪਰਲਾ ਪਾਸਾ ਇੱਥੇ ਨਹੀਂ ਰੱਖਣੀ ਹੈਗਾ, ਉਹ ਅੱਗੋਂ ਲੱਗਣੀਆਂ ਨੇ ਇੱਥੇ। ਲੈ ਚਲੋ। ਕਿਵੇਂ?
ਚੱਲ ਕਰ ਦੇ, ਸੁੱਚ ਲਾ ਦੇ।